ਸਰਬ ਕਲਿਆਣ ਸੇਵਾ ਸੋਸਾਇਟੀ ਦੇ ਵੱਲੋਂ ਕਲਾਨੌਰ ਵਿਖੇ ਸੁਸਾਇਟੀ ਦੇ ਪ੍ਰਧਾਨ ਸੰਤ ਜਸਪਾਲ ਸਿੰਘ ਜੀ ਨੇ ਵੱਲੋਂ 150 ਫਲਾਂ ਦੇ ਅਤੇ ਛਾਂ ਦੇਣ ਵਾਲੇ ਬੂਟੇ ਵੰਡੇ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਦੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਸੰਤ ਜਸਪਾਲ ਸਿੰਘ ਜੀ ਨੇ ਦੱਸਿਆ ਕਿ ਪਿਛਲੇ ਦਿਨੀਂ ਤੇਜ਼ ਹਵਾ ਚੱਲਣ ਦੇ ਕਾਰਨ ਇੱਕ ਗਰੀਬ ਦੀ ਝੁੱਗੀ ਤਹਿਸ ਨਹਿਸ ਹੋ ਗਈ ਸੀ, ਜਿਸ ਨੂੰ ਸਰਬ ਕਲਿਆਣ ਸੇਵਾ ਸੁਸਾਇਟੀ ਵੱਲੋਂ ਗਰੀਬ ਨੂੰ ਉਸ ਦੀ ਝੁੱਗੀ ਬਣਵਾ ਦਿੱਤੀ ਗਈ ਸੀ ਅਤੇ ਉਹਨਾਂ ਹੋਰ ਵੀ ਦਾਨੀ ਸੱਜਣਾਂ ਨੂੰ ਕਿਹਾ ਕਿ ਆਪ ਆਪਣਾ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦੇਵੋ ਅਤੇ ਅਸੀਂ ਮਨੁੱਖਤਾ ਦੀ ਸੇਵਾ ਵੱਧ ਤੋਂ ਵੱਧ ਸੇਵਾ ਕਰਦੇ ਰਹੀਏ। ਤੁਸੀਂ ਦੇਖ DS news ਦੀ ਖਾਸ ਰਿਪੋਰਟ, ਪੱਤਰਕਾਰ ਅਸ਼ੋਕ ਜਰੇਵਾਲ। ਧੰਨਵਾਦ।
ਇਹ ਦੂਜਾ ਵਾ। ਕੋਈ ਗੱਲ ਨਹੀਂ।
ਚੈਨ ਦਾ ਦੇ। ਇਹ ਨਹੀਂ ਆ, ਉਹ ਗਾੜੀ।
ਆਏ।
ਉਹ ਜਿਹੜੀ,
ਆਏ।
ਫਲ ਵਾਲੇ ਦੀ।
ਦਿਓ ਬਾਬਾ ਮੇਰਾ ਇੱਕ ਆਹ ਤੇ ਇੱਕ ਹੋਰ ਦਿਓ। ਇੱਕ ਅਮਰੂਦ ਦਾ।
ਚੱਲ ਲੈ ਲਓ, ਲੈ ਲਓ।
ਇੱਕ ਦਿਓ ਕੁੜੀ ਦਾ।
ਅਮਰੂਦ ਦਾ।
ਜਿਹੜਾ ਮਰਜ਼ੀ ਲਓ ਬਾਬਾ।
ਅੱਜ ਅਸੀਂ ਕਲਾਨੌਰ ਸਰਬ ਕਲਿਆਣ ਸੇਵਾ ਸੁਸਾਇਟੀ ਵੱਲੋਂ ਜੋ ਇਹ ਝੁੱਗੀਆਂ ਵਿੱਚ ਅਸੀਂ ਪਹਿਲੋਂ ਵੀ ਵਿਚਰਦੇ ਰਹਿੰਦੇ ਹਾਂ, ਇਹਨਾਂ ਦਾ ਦੁੱਖ ਸੁੱਖ ਅਸੀਂ ਪੁੱਛਦੇ ਰਹਿੰਦੇ ਹਾਂ। ਜੋ ਵੱਡੀ ਇਹਨਾਂ ਨੂੰ ਪ੍ਰੋਬਲਮ ਹੈ, ਉਹ ਹੈ ਬਹੁਤ ਵੱਡੀ ਪਾਣੀ ਦੀ ਪ੍ਰੋਬਲਮ, ਕਿਉਂਕਿ ਪਿੱਛੇ ਬਹੁਤ ਤਗੜਾ ਛੱਪੜ ਹੈ ਤੇ ਇਹਨਾਂ ਦੇ ਬੱਚੇ ਕਹਿੰਦੇ ਵੀ ਸਾਡੇ ਬਿਮਾਰ ਹੋ ਜਾਂਦੇ ਆ, ਹਰ ਵੇਲੇ ਡਾਕਟਰਾਂ ਕੋਲ ਤੁਰੇ ਰਹਿੰਦੇ ਆ ਅਸੀਂ। ਤੇ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ ਵੀ ਸਾਨੂੰ ਇੱਥੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਟਾਂਕੀ ਲਵਾ ਕੇ ਦਿੱਤੀ ਜਾਵੇ, ਤੇ ਤਾਂ ਕਿ ਅਸੀਂ ਇਹ ਗੰਦੇ ਪਾਣੀ ਤੋਂ ਸਾਡੀਆਂ ਜੋ ਸਾਨੂੰ ਰੋਗ ਲੱਗ ਜਾਂਦੇ ਆ, ਉਸ ਤੋਂ ਅਸੀਂ ਬਚ ਸਕੀਏ। ਦੂਸਰਾ, ਇੱਥੇ ਝੁੱਗੀਆਂ ਕਾਫੀ, ਤਿੰਨ ਚਾਰ ਝੁੱਗੀਆਂ ਇੱਥੇ ਟੁੱਟੀਆਂ ਹੋਈਆਂ ਨੇ। ਉਹਨਾਂ ਦਾ ਬਣਾਉਣ ਦਾ ਵੀ ਪ੍ਰਸ਼ਾਸਨ ਵੱਲੋਂ ਅਸੀਂ ਮੰਗ ਕਰਦੇ ਹਾਂ ਔਰ ਸਰਬ ਕਲਿਆਣ ਸੇਵਾ ਸੁਸਾਇਟੀ ਵੱਲੋਂ ਵੀ ਜਿੰਨਾ ਕੁ ਸਹਿਯੋਗ ਸਾਡੇ ਕੋਲੋਂ ਹੁੰਦਾ, ਅਸੀਂ ਕਰਦੇ ਹਾਂ। ਇੱਕ ਇਹ ਪਿੱਛੇ ਜਿਹੜੀ ਝੁੱਗੀ ਤੁਸੀਂ ਦੇਖ ਕੇ ਆਏ ਹੋ, ਉਹ ਝੁੱਗੀ ਸਰਬ ਕਲਿਆਣ ਸੇਵਾ ਸੁਸਾਇਟੀ ਵੱਲੋਂ ਬਣਾ ਕੇ ਦਿੱਤੀ ਗਈ ਹੈ ਔਰ ਅੱਗੋਂ ਵੀ ਅਸੀਂ ਹਰ ਦੁੱਖ ਸੁੱਖ ਵੇਲੇ ਇਹਨਾਂ ਦੇ ਨਾਲ ਰਹਿੰਦੇ ਹਾਂ। ਔਰ ਜੋ ਵੱਡੀ ਇਹਨਾਂ ਦੀ ਮੰਗ ਹੈ, ਉਹ ਪਾਣੀ ਦੀ ਹੈ। ਤੇ ਸਰਬ ਕਲਿਆਣ ਸੁਸਾਇਟੀ ਹੋਰ ਵੀ ਬਹੁਤ ਉਪਰਾਲੇ ਕਰਦੀ ਰਹਿੰਦੀ ਹੈ, ਜਿਸ ਤਰ੍ਹਾਂ ਅੱਜ ਕੇ ਸ਼ਿਵ ਮੰਦਰ ਦੇ ਲਾਗੇ ਛਬੀਲ ਦੀ ਸੇਵਾ ਜੋ ਲਾਈ ਗਈ ਹੈ ਔਰ ਉੱਥੇ ਬੂਟੇ ਫਲਾਂ ਵਾਲੇ ਔਰ ਹੋਰ ਵੀ ਬੂਟੇ ਕਾਫੀ ਵੰਡੇ ਗਏ ਆ। ਤੋ ਇਸੇ ਤਰ੍ਹਾਂ ਹੀ ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਇਹ ਕੰਮ ਚਲਾ ਰਹੇ ਹਾਂ। ਜਿੰਨਾ ਜਿੰਨਾ ਤੁਸੀਂ ਸਹਿਯੋਗ ਦਿਓਗੇ, ਇਹ ਸਰਬ ਕਲਿਆਣ ਸੇਵਾ ਸੁਸਾਇਟੀ ਓਨੀ ਉੱਪਰ ਨੂੰ ਜਾਏਗੀ। ਤੋ ਹੋਰ ਵੀ ਬਹੁਤ ਸੁਸਾਇਟੀ ਦੇ ਕੰਮ ਰਹਿੰਦੇ ਆ, ਸਿਰਫ ਮਾਇਆ ਖੁਣੋਂ ਰੁਕੇ ਪਏ ਆ। ਤੇ ਅਸੀਂ ਇਲਾਕਾ ਨਿਵਾਸੀ ਆਪਣੇ ਸੱਜਣਾਂ ਮਿੱਤਰਾਂ ਨੂੰ, ਜਿਹੜੇ ਦਾਨੀ ਨੇ, ਬਹੁਤ ਸਾਨੂੰ ਸੇਵਾ ਦਿੰਦੇ ਆ, ਤੇ ਉਹਨਾਂ ਅੱਗੇ ਮੰਗ ਕਰਦੇ ਆ ਵੀ ਜਿਨ੍ਹਾਂ ਨੇ ਸੇਵਾ ਹਟਾ ਵੀ ਦਿੱਤੀਆਂ ਨੇ, ਉਹ ਵੀ ਕਿਰਪਾ ਕਰਕੇ ਸੁਸਾਇਟੀ ਦਾ ਸਹਿਯੋਗ ਕਰੋ ਤਾਂ ਕਿ ਅਸੀਂ ਇਹ ਲੋਕ ਸੇਵਾ ਕਰ ਸਕੀਏ। ਸਾਨੂੰ ਕੋਈ ਵੀ ਇੱਥੇ ਸੁਸਾਇਟੀ ਵਿੱਚ ਕੋਈ ਵੀ ਕਿਸੇ ਕਿਸਮ ਦਾ ਵੀ ਕੋਈ ਆਉਂਦਾ ਹੈ, ਕੋਈ ਮਜ਼ਹਬ ਨਹੀਂ ਦੇਖਿਆ ਜਾਂਦਾ, ਕੋਈ ਉਹਦਾ ਜਾਤ ਨਹੀਂ ਦੇਖੀ ਜਾਂਦੀ। ਹਰ ਤਰ੍ਹਾਂ ਨਾਲ ਸੁਸਾਇਟੀ ਹਰ ਮਜ਼ਹਬ ਦਾ, ਹਰ ਧਰਮ ਦਾ ਸਤਿਕਾਰ ਕਰਦੀ ਆ ਔਰ ਹਰ ਵੇਲੇ ਅਸੀਂ ਸੇਵਾ ਵਿੱਚ ਤਤਪਰ ਰਹਿੰਦੇ ਹਾਂ।
ਤੋ ਸਾਨੂੰ ਸਹਿਯੋਗ ਦਿਓ ਤਾਂ ਕਿ ਅਸੀਂ ਹੋਰ ਵੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ।
ਮੇਰਾ ਨਾਮ ਨਿਸ਼ਾ ਜੀ।
ਕੀ ਕੀ ਮੁਸ਼ਕਲ ਆ ਰਹੀ ਹੈ?
ਇੱਥੇ ਛੱਪੜ ਜੇ ਬਹੁਤ ਗੰਦਗੀ ਹੈ ਛੱਪੜ ਦੇ ਵਿੱਚ ਤੇ ਪਾਣੀ ਬਹੁਤ ਗੰਦਾ ਹੈ ਛੱਪੜ ਦਾ। ਮੱਛਰ ਦੀ ਪ੍ਰੋਬਲਮ ਰਹਿੰਦੀ ਆ ਤੇ ਬੱਚੇ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਆ ਤੇ ਬਹੁਤ ਗਰੀਬ ਹੈਗੇ ਆ, ਕੋਈ ਚਲੋ ਦਵਾਈ ਦਵੂਈ ਵੀ ਨਹੀਂ ਇਹਨਾਂ ਕੋਲ ਲਿਆਂਦੀ ਜਾਂਦੀ ਤੇ ਪਾਣੀ ਦਾ ਵੀ ਬਹੁਤ ਮੁਸ਼ਕਲ ਦਾ ਇੱਥੇ ਹੈ ਨਹੀਂ ਜੇ ਪੀਣ ਪੂਣ ਵਾਲਿਆਂ ਦਾ। ਕੋਈ ਮੋਟਰ ਮੂਟਰ ਕੋਈ ਜਾਂ ਕੋਈ ਨਲਕਾ ਲੱਗ ਜੇ, ਬਸ ਇਹ ਚਾਹੀਦੀ ਸਾਨੂੰ।
ਇਹ ਇੱਥੇ ਸਾਰੀਆਂ ਝੁੱਗੀਆਂ, ਪੱਕਾ ਘਰ ਕੋਈ ਵੀ ਨਹੀਂ ਹੈ ਕਿਸੇ ਦਾ?
ਨਹੀਂ, ਪੱਕੇ ਹੈਗੇ ਜੇ, ਤਿੰਨ ਹੈਗੇ ਜੇ ਪੱਕੇ, ਬਾਕੀ ਝੁੱਗੀਆਂ ਜੀ।
ਤੇ ਸਰਕਾਰ ਨੂੰ ਕੋਈ ਲਿਖ ਕੇ ਨਹੀਂ ਦਿੱਤਾ, ਮੰਗ ਨਹੀਂ ਕੀਤੀ ਕੋਈ?
ਸਰਕਾਰ ਨੂੰ ਕਾਫੀ ਵਾਰੀ ਮੰਗ ਕੀਤੀ ਜੀ, ਪਰ ਉਹਨਾਂ ਨੇ ਕੋਈ ਸੁਣਾਈ ਨਹੀਂ ਸਾਡੀ ਕੀਤੀ ਹੈਗੀ।
ਹੁਣ ਤੇ ਮਾਨ ਸਰਕਾਰ ਦੀ ਸਰਕਾਰ ਆਈ ਹੈ, ਤੁਹਾਡੀ ਆਪਣੀ।
ਨਹੀਂ ਜੀ, ਕਿਸੇ ਨੇ ਆ ਕੇ ਦੇਖਿਆ ਤੱਕ ਨਹੀਂ ਜੀ ਇੱਧਰ ਆ ਕੇ ਵੀ ਕੀ ਇਹਨਾਂ ਦਾ ਹਾਲ ਆ ਜੇ, ਕਿਸੇ ਨੇ ਵੀ ਨਹੀਂ ਆ ਕੇ ਪੁੱਛਿਆ।
ਕੀ ਮੰਗ ਕੀ ਮੰਗ ਕਰਦੇ ਹੋ?
ਚਲੋ ਇਹਨਾਂ ਨੂੰ ਕੋਈ ਪੱਕੇ ਘਰ, ਕੋਈ ਛੱਤਾਂ ਇਹਨਾਂ ਦੀਆਂ ਪੱਕੀਆਂ ਹੋ ਜਾਣ ਤੇ ਕੋਈ ਪਾਣੀ ਦੀ ਵੀ ਸਹੂਲਤ ਹੋ ਜੇ, ਬਸ ਇਹੀ ਮੰਗ ਕਰਦੇ, ਹੋਰ ਕੁਛ ਨਹੀਂ ਮੰਗ ਕਰਦੇ।